ਵੀ ਦੇਖੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਜਿਹਨੂੰ ਲੈ ਕੇ ਕਰ ਰਹੇ ਸੀ, ਕੱਪੜਿਆਂ ਚੋਂ ਬਾਹਰ ਹੋ ਰਹੇ ਸੀ, ਬਹੁਤ ਹੀ ਭਾਵੁਕ ਹੋ ਕੇ ਤੇ ਬੜੇ ਗੁੱਸੇ 'ਚ ਸੁਭਾਅ 'ਚ ਕਹਿ ਰਹੇ ਸੀ, ਮੈਂ ਤਾਂ ਇੰਨੀ ਬੇਨਤੀ ਕਰੂੰਗਾ ਕਾਂਗਰਸ ਵਾਲਿਆਂ ਨੂੰ ਵੀ ਕਾਂਗਰਸ ਵਾਲਿਓ, ਆਹ ਇਹੋ ਜਿਹੇ ਲੀਡਰ ਨੂੰ ਕਹਿਣਾ ਸੀ ਵੀ ਆ ਇੰਨੀ ਗਰਮੀ ਖਾਣੀ ਹੈ। ਜਦੋਂ ਜ਼ਲੀਲਤਾ ਕਰ ਰਹੇ ਸੀ ਭਗਵੰਤ ਮਾਨ ਅਸੈਂਬਲੀ ਦੇ ਅੰਦਰ ਵੀ ਮੇਰੀ ਅੱਖ 'ਚ ਅੱਖ ਪਾ ਕੇ ਗੱਲ ਕਰ, ਉੱਥੇ ਤਾਂ ਜ਼ਬਾਨ ਦੇ ਜਿਵੇਂ ਜਾਵਣ ਲੱਗਿਆ ਹੋਵੇ, ਬੋਲਿਆ ਹੀ ਨਹੀਂ ਗਿਆ ਤੇ ਬਾਹਰ ਆ ਕੇ ਬੜ੍ਹਕਾਂ ਮਾਰਦੇ ਸਭ। ਇਹਨਾਂ ਲੋਕਾਂ ਦਾ ਤੁਸੀਂ ਕਰ ਕੀ ਲਓਗੇ ਸਾਹਿਬ? ਉਸ ਮਲੰਗ ਦਾ ਤਾਂ ਕੁਝ ਵਿਗੜਨਾ ਨਹੀਂ ਸਾਹਿਬ, ਸਾਡਾ ਸਾਰਾ ਕੁਝ ਹੀ ਹੈ। ਜਿਹੜੇ ਬੰਦੇ ਨਾਲ ਉਹਦੇ ਰੁਤਬੇ ਦੇ ਹਿਸਾਬ ਨਾਲ ਗੱਲ ਕੀਤੀ ਜਾਂਦੀ ਹੈ ਸਾਹਿਬ, ਉਹਨਾਂ ਦੀ ਬਾਹਲੀ ਕੋਈ ਹੈ, ਕਿਉਂਕਿ ਦੇਖੋ, ਸਭ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਤੇ ਕੇਸ ਬਣਿਆ ਸੀਗਾ, ਨਸ਼ੇ ਵਾਲਾ ਕੇਸ, ਉਹ ਤੋਂ ਮੈਂ ਲੀਡਰ ਆਫ ਆਪੋਜੀਸ਼ਨ, ਮੈਂ ਜਾਨ ਵਿਧਾਨ ਸਭਾ 'ਚ ਖੜ੍ਹ ਕੇ ਬਚਾਈ ਸੀ। ਮੈਂ ਕਿ ਸੁਖਬੀਰ ਜੀ ਬਾਦਲ ਸਾਹਿਬ ਨੂੰ ਮੈਂ ਕਿਹਾ, ਐ ਜ਼ੁਲਮ ਨਾ ਕਰੋ, ਨਵਾਂ ਨਵਾਂ ਉੱਠਣ ਲੱਗਾ, ਹੁਣੇ ਕਿਤੇ ਮੱਚ ਮਾਰ ਦਿਓਗੇ ਤਾਂ। ਗਲਤੀ ਸਾਰਿਆਂ ਤੋਂ ਹੁੰਦੀ ਹੈ, ਅਸੀਂ ਵੀ ਕਰਤੀ, ਨਹੀਂ ਉਦੋਂ ਨਿਬੜ ਜਾਣਾ ਸੀ ਕੰਮ। ਡਰੱਗ ਸਮਗਲਰ ਤੋਂ ਪੈਸੇ ਲਏ ਸੀਗੇ ਇਲੈਕਸ਼ਨ ਦੇ ਦੌਰਾਨ, ਉਹ ਦਿਖਾਇਆ ਕਿ ਨਹੀਂ ਜੀ, ਮੈਂ ਤਾਂ ਇਲੈਕਸ਼ਨ ਦਾ ਚੰਦਾ ਲਿਆ ਸੀ। ਜਿਨ੍ਹਾਂ ਨੇ ਇਲੈਕਸ਼ਨ ਦੇ ਅੰਦਰ ਚੰਦਾ ਲੈਣ ਦਾ ਇੱਕ ਘਾਨਾ ਬਣਾਇਆ ਸਾਹਿਬ, ਜਿਹੜੇ ਲੋਕ ਕਹਿੰਦੇ ਸੀ ਯੂਥ ਕਾਂਗਰਸ ਦਾ ਪ੍ਰਧਾਨ ਬਣਨ ਲੱਗੇ ਵੀ ਮੈਂ ਤਾਂ ਜੀ ਇੱਕ ਕੁਛ ਵੀ ਮਾਮੂਲੀ ਜਿਹੇ ਘਰ ਚੋਂ ਆਇਆ ਸਾਹਿਬ, ਮੇਰੇ ਕੋਲ ਤਾਂ 2 ਕਰੋੜ ਦੀ ਗੱਡੀ ਹੈ ਨਹੀਂ ਸਾਹਿਬ, ਉਹਨਾਂ ਕੋਲ ਕਿੱਥੋਂ ਆਈ ਹੈ? ਕਿਉਂਕਿ ਇਲੈਕਸ਼ਨ ਲੜ ਲੜ ਕੇ ਸਾਰਿਆਂ ਦੇ ਉੱਤੇ ਹੁਣ ਤਾਂ ਜੋ ਕੁਝ ਵੀ ਹੈ, ਬਟ ਇਮਟੀਰੀਅਲ, ਕੋਈ ਕੀ ਕਹਿੰਦੇ ਆ ਕਿ ਨਹੀਂ ਕਹਿੰਦੇ। ਮੈਂ ਸਮਝਦਾ ਉਹਨਾਂ ਨੂੰ ਅਗਰ ਬਾਹਲੀ ਖੁਰਕ ਹੈ ਤੇ ਦੇਣ ਅਸਤੀਫਾ, ਅਸੀਂ ਉਹ ਤੋਂ ਲੜਵਾ ਦਾਂਗੇ। ਮੈਂ ਤਾਂ ਪਹਿਲਾਂ ਵੀ ਕਿਹਾ ਵੀ ਮੈਂ
ਤੁਹਾਨੂੰ ਵੀ ਹਰ ਬੰਦਾ ਚੈਲੰਜ ਕਰਦਾ ਪਿਆ, ਬਾਦਲ ਸਾਹਿਬ ਚੈਲੰਜ ਕਰਦੇ ਨੇ।
ਇੱਕ ਸੈਕਿੰਡ।
ਰਾਜਾ ਵੜਿੰਗ ਵੀ ਚੈਲੰਜ ਕਰਦੇ ਨੇ।
ਬਹੁਤ ਹੀ ਬਹੁਤ ਹੀ ਬੜ੍ਹੀਆ ਸਵਾਲ ਕੀਤਾ ਸਾਹਿਬ ਤੁਸੀਂ ਕਿ कुछ तो होगा, यूं ही नहीं कोई बुतों का कायल नहीं हुआ करता। ਵੀ ਸੁਨੀਲ ਜਾਖੜ ਤਾਂ 3 ਸਾਲ ਬਾਅਦ ਵੀ ਰੜਕੀ ਜਾਂਦਾ ਉਹਨਾਂ ਦੇ। ਸਾਰੀ ਕਾਂਗਰਸ ਦੇ ਜਿਹੜੇ ਆ ਫੰਨੇ ਖਾਂ ਲੀਡਰ ਹੈ ਨਾ ਸਾਹਿਬ, ਬਾਕੀ ਦੋਸਤ ਵੀ ਸਾਡੇ ਬਥੇਰੇ ਉੱਥੇ, ਪਰ ਇਹ ਜੇ ਫੰਨੇ ਖਾਂ ਜਿਹੜੇ ਆ ਬਾਹਲੇ ਬੁੜਕਦੇ ਆ, ਇਹਨਾਂ ਨੂੰ ਰਾਤ ਨੂੰ ਵੀ ਸੁਨੀਲ ਜਾਖੜ ਦਿਖਦਾ, ਭੂਤ ਵਾਂਗੂ ਦਿਸਦਾ ਵੀ ਜੇ ਕਿਤੇ ਆ ਗਿਆ। ਤੇ ਮੈਂ ਸਹੀ ਕਹਿਣਾ ਸਾਹਿਬ, ਮੈਂ ਕਿਸੇ ਨਾਲ ਕੋਈ ਸੱਤਾ ਦਾ ਹੰਕਾਰ, ਸੱਤਾ ਸਾਰਿਆਂ ਕੋਲ ਹੀ ਆਉਂਦੀ ਜਾਂਦੀ ਹੈ, ਕਿਸੇ ਕੋਲ ਨਾ ਰਹਿੰਦੀਆਂ ਨਾ ਆਉਂਦੀਆਂ ਜਾਂਦੀਆਂ। ਪਰ ਜਿਵੇਂ ਉਹ ਪੰਜਾਬੀ ਦੀ ਕਹਾਵਤ ਹੈ ਕਿ ਜੇ ਧੱਕੇ ਚੜ੍ਹ ਗਿਆ ਨਾ ਤੇ ਕੰਘਾ ਕਰ ਦੂੰਗਾ ਸਾਹਿਬ, ਕਿ ਯਾਦ ਕਰਿਆ ਕਰੇਂਗਾ ਜਦੋਂ ਚੱਲੀ ਨਾ ਪੁਰੇ ਦੀ ਠੰਡੀ ਵਾ, ਉਦੋਂ ਮਿੱਤਰਾਂ ਨੂੰ ਯਾਦ ਕਰਿਆ ਕਰੇਂਗਾ। ਕਿਉਂਕਿ ਜਿਹੜੇ ਹਿਸਾਬ ਕਿਤਾਬ ਹੈ, ਆਪਣੀ ਔਕਾਤ 'ਚ ਰਹਿ ਕੇ ਸਾਰਿਆਂ ਨੂੰ ਗੱਲ ਕਰਨੀ ਚਾਹੀਦੀ ਹੈ। ਕਰਨ ਵਾਲਾ ਮੌਕਾ ਸੀਗਾ ਉੱਥੇ ਅਸੈਂਬਲੀ 'ਚ ਤਾਂ ਬੋਲੇ ਨਹੀਂ, ਬਾਹਰ ਜਾ ਕੇ ਕਿੰਨੇ ਬੋਲਦੇ ਰਹੋ। ਤੇ ਬਾਹਲੀ ਰਿਜ਼ਾਈਨ ਕਰੋ ਸਾਹਿਬ ਐਮਪੀਸ਼ਿਪ ਤੋਂ। ਮੈਂ ਤਾਂ ਕਹਿੰਦਾ ਵੀ ਇਹਦੇ ਰਿਕੁਐਸਟ ਦੇ ਨਾਲ ਹੀ ਜਾਣਾ ਚਾਹੀਦਾ ਸੀਗਾ।
ਸਰ, ਇੱਕ ਤੁਸੀਂ ਹੁਣੇ ਗੱਲ ਕਹੀ ਕਿ ਜਿਹੜੀ ਈਡੀ ਨੂੰ ਇਹਨਾਂ ਦਾ ਸਾਰਾ ਸਮਾਨ ਦੇ ਦਿੱਤਾ ਜਾਵੇ, ਜਿੰਨੇ ਵੀ ਵਿਧਾਇਕ ਹੈਗੇ ਨੇ, ਤੇ ਪਤਾ ਲੱਗ ਜਾਏਗਾ ਕਿਹੜਾ ਕਿੰਨੇ ਬਣ ਗਿਆ। ਇਹਨੂੰ ਈਡੀ ਨੂੰ ਦੇਵੇਗਾ ਕੌਣ? ਸੈਂਟਰ ਦੇ ਕੋਲ ਈਡੀ ਹੈ।
ਦੇਖੋ, ਸੈਂਟਰ ਦੇ ਆਪਣੇ ਇਖਤਿਆਰ ਹੈ, ਜਦੋਂ ਇੱਥੇ ਆ ਕਨਸਟੀਟਿਊਸ਼ਨਲ ਮਸਲੇ ਹੈ, ਸੈਂਟਰ ਕੋਲ ਤਾਂ ਸੀਬੀਆਈ ਵੀ ਹੈ, ਪਰ ਸਟੇਟ ਦੇ ਆਪਣੇ ਅਧਿਕਾਰ ਹੈ, ਜਿਨ੍ਹਾਂ ਨੂੰ ਦੇਖ ਕੇ ਈਡੀ ਨੇ ਜਿਹੜੀ ਕਾਰਵਾਈ ਕਰਨੀ, ਈਡੀ ਵੀ ਕਰੂਗੀ ਸਾਹਿਬ। ਆ ਜਿਹੜਾ ਮੈਂ ਕਹਿ ਰਿਹਾ, ਪਾਪ ਦਾ ਘੜਾ ਭਰਿਆ ਹੋਇਆ ਹੈ, ਨੰਬਰ ਸਾਰਿਆਂ ਦਾ ਲੱਗੂਗਾ ਸਾਹਿਬ, ਇੰਤਜ਼ਾਰ ਰੱਖੋ, ਸਾਰਿਆਂ ਦਾ ਹੀ ਆਊਗਾ ਨੰਬਰ।
ਡਾਕਟਰ ਸਾਹਿਬ, ਬੜੇ ਵਧੀਆ ਸਵਾਲ ਹੈ। ਇਹਨਾਂ ਘਰ ਰੇਡ ਹੋਈ, ਜੀਐਸਟੀ ਟੀਮ ਆਈ, ਤੁਹਾਨੂੰ ਪਤਾ ਜੀਐਸਟੀ ਦਾ ਕੀ ਰੂਲ ਹੁੰਦਾ ਹੈ ਕਿ ਪਹਿਲਾਂ ਫਾਈਲ ਜਾਂਦੀ ਹੈ ਚੰਡੀਗੜ੍ਹੋਂ, ਵਾਪਸ ਫਾਈਲ ਅਪਰੂਵ ਹੋ ਕੇ ਆਉਂਦੀ ਹੈ ਐਡੀਸ਼ਨਲ ਕੋਲੋਂ। ਜਿਨ੍ਹਾਂ ਕੋਲ ਜੀਐਸਟੀ ਨੰਬਰ ਹੀ ਨਹੀਂ, ਉਹਨਾਂ ਦੇ ਘਰ ਰੇਡ, ਅਫਸਰਾਂ ਦੇ ਕੀ ਕਾਰਵਾਈ ਕਰੋ?
ਮੈਂ ਇੰਨਾ ਹੀ ਕਹਿਣਾ ਚਾਹੂੰਗਾ ਵੀ ਆ ਜੋ ਕੁਝ ਹੋ ਰਿਹਾ ਨਾ ਸਭ ਸੱਤਾ ਦੇ ਹੰਕਾਰ ਦੇ ਅੰਦਰ, ਉਹ ਕਹਿੰਦੇ ਛੋਟੇ ਬਰਤਨ 'ਚ ਜ਼ਿਆਦਾ ਸਮਾਨ ਪੈ ਗਿਆ, ਫਿਰ ਡੁੱਲਦਾ ਹੀ ਹੈ ਸਭ। ਆਹ ਪ੍ਰੋਬਲਮ ਆਮ ਆਦਮੀ ਪਾਰਟੀ ਦੀ ਹੋ ਰਹੀ ਹੈ। ਵੈਸੇ ਤਾਂ ਲੋਕਤੰਤਰ 'ਚ ਲੋਕਾਂ ਨੂੰ ਮਿਲਣਾ ਚਾਹੀਦਾ ਹੈ, ਪਰ ਮੈਂ ਦੇਖਿਆ ਜਿੰਨਾ ਕੁ ਮੇਰਾ ਰਾਜਨੀਤਿਕ ਤਜਰਬਾ ਹੈ, ਆ ਜਿਹੜੀ ਤਾਕਤ ਹੈ ਨਾ, ਆ ਲੋਕਤੰਤਰ 'ਚ ਲੋਕ ਭਾਵੁਕ ਹੋ ਕੇ ਦੇ ਤਾਂ ਦਿੰਦੇ ਆ, ਪਰ ਇਹਨੂੰ ਪਚਾਣਾ ਬਹੁਤ ਔਖਾ ਹੈ ਸਰ, ਪਚਾਣਾ ਬਹੁਤ ਔਖਾ ਹੈ। ਇਹਦਾ ਫਿਰ ਇਲਾਜ ਕਰਨਾ ਪੈਂਦਾ ਹੈ, ਉਹ ਇਲਾਜ ਹੋਊਗਾ ਸਰ।
ਸਰ, ਆਪਰੇਸ਼ਨ ਸਿੰਦੂਰ ਦਾ ਬੜਾ ਮੁੱਦਾ ਇਲੈਕਸ਼ਨ ਦੇ ਵਿੱਚ ਉਠਾਇਆ, ਇਲੈਕਸ਼ਨ ਦੇ ਵਿੱਚ ਆਪਰੇਸ਼ਨ ਸਿੰਦੂਰ ਦਾ ਬੜਾ ਮੁੱਦਾ ਵਿਰੋਧੀਆਂ ਵੱਲੋਂ ਉਠਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਸਭ ਸਾਨੂੰ ਮਾਣ ਹੋਣਾ ਚਾਹੀਦਾ ਸਭ ਵੀ ਸਾਡੀ ਫੌਜਾਂ ਨੇ ਕੀਤਾ ਹੈ, ਉਹਦੇ 'ਚ ਕਿਸੇ ਨੂੰ ਕੀ ਪ੍ਰੋਬਲਮ ਹੈ ਸਭ? ਇਹ ਕਹਿ ਦੇਣ ਵੀ ਸਾਡੀਆਂ ਫੌਜਾਂ ਨੇ ਪਾਕਿਸਤਾਨ ਦਾ ਮੂੰਹ ਭੰਨਤਾ, ਕੌਣ ਰੋਕੂਗਾ ਕਿਸੇ ਨੂੰ? ਅੱਜ ਜੇ ਉੱਥੇ ਖੜੇ ਹੋ ਕੇ ਚਾਹੇ ਕਾਂਗਰਸ ਵਾਲੇ ਹੈ, ਚਾਹੇ ਕੇਜਰੀਵਾਲ ਸਾਹਿਬ ਹੈ, ਚਾਹੇ ਭਗਵੰਤ ਮਾਨ ਜੀ ਹੈ, ਇਹਨਾਂ ਨੂੰ ਕਹਿੰਦੇ ਸੰਗ ਆਂਦੀ ਹੈ। ਆ ਖੜੇ ਹੋ ਕੇ ਕਹਿ ਦੇਣ ਵੀ ਦੇਖੋ ਸਾਡੀ ਫੌਜਾਂ ਨੇ, ਅਸੀਂ ਜਾ ਕੇ, ਸਾਡੀਆਂ ਫੌਜਾਂ ਹੈ। ਫੌਜ ਸਾਰਿਆਂ ਦੀ ਹੈ ਸਾਹਿਬ, ਫੌਜ ਨਾ ਬੀਜੇਪੀ ਦੀ, ਨਾ ਕਾਂਗਰਸ ਦੀ, ਨਾ ਕਿਸੇ ਹੋਰ ਦੀ। ਫੌਜ ਦੇ ਅੰਦਰ ਸਾਰਿਆਂ ਦੇ ਬੱਚੇ ਗਏ ਹੈ ਸਾਹਿਬ ਉੱਥੇ। ਅਤੇ ਫੌਜਾਂ ਦਾ ਹੌਸਲਾ ਹੈ। ਜੇ ਲੀਡਰ ਨੇ ਕਿਸੇ 'ਚ, ਫਿਰ ਉਹ ਮੈਂ ਕਹੂੰਗਾ ਸਾਹਿਬ, ਸਬਰਾਉਂ ਵਾਲੀ ਸਾਰਿਆਂ ਨੂੰ ਧਿਆਨ ਹੋਣਾ, ਸਾਰੇ ਪੜ੍ਹੇ ਲਿਖੇ ਨੌਜਵਾਨ ਖੜੇ ਆ, ਸਾਰਿਆਂ ਨੂੰ ਪਤਾ ਹੈ ਕੀ ਹੋਇਆ ਸੀਗਾ। ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਜੇ ਹੁੰਦੀਆਂ ਸਰਕਾਰਾਂ ਤਾਂ ਫੌਜ ਮੁੱਲ ਪਾਉਂਦੀਆਂ ਜੋ ਸਿੰਘਾਂ ਨੇ ਤੇਗਾਂ ਮਾਰੀਆਂ ਨੇ। ਸਭ ਤੁਹਾਨੂੰ ਸੰਗ ਆਂਦੀ ਹੈ ਇਹਨਾਂ ਨੂੰ, ਕਾਂਗਰਸ ਵਾਲਿਆਂ ਨੂੰ, ਕਹਿੰਦੇ ਨੇ ਵੀ ਸਾਡੀ ਫੌਜਾਂ ਨੇ ਜਾ ਕੇ ਪਾਕਿਸਤਾਨ ਮੂੰਹ ਭੰਨਤਾ। ਉਹ ਕਹੀ ਜਾਂਦੇ ਵੀ ਅਸੀਂ 48 ਘੰਟੇ 'ਚ ਕਰਨਾ ਸੀਗਾ ਤੇ ਇਹਨਾਂ ਨੂੰ ਆ ਕੇ ਸਾਨੂੰ ਪਹਿਲਾਂ ਨੱਪ ਲਿਆ। ਉਹਨਾਂ ਦਾ ਪ੍ਰਾਈਮ ਮਿਨਿਸਟਰ ਕਹਿ ਰਿਹਾ, ਸੁਨੀਲ ਜਾਖੜ ਨਹੀਂ ਕਹਿ ਰਿਹਾ ਵੀ ਅਸੀਂ ਸਵੇਰੇ ਦਾ ਕੋਈ ਟਾਈਮ ਮੱਥਿਆ ਸੀ ਵੀ ਉਸ ਦਿਨ ਜਾ ਕੇ ਬੰਬ ਸੁੱਟ ਕੇ ਆਵਾਂਗੇ। ਇਹਨਾਂ ਨੇ ਪਹਿਲਾਂ ਜਾ ਕੇ।